ਆ ਹੁਣੀ ਹੁਣੀ ਧੋਬੀ ਬਾਜ਼ਾਰ 'ਚ ਫੇਰ ਬਹੁਤ ਵੱਡਾ ਮੁੱਦਾ ਹੋ ਗਿਆ ਟੋਹ ਵੈਨਾਂ ਨੂੰ ਲੈ ਕੇ। ਰੋਜ਼ ਦਾ ਕਲੇਸ਼ ਹੁੰਦਾ ਬਠਿੰਡੇ ਦੇ ਵਿੱਚ, ਰੋਜ਼ ਦਾ ਕਲੇਸ਼ ਹੁੰਦਾ ਹੈ। ਇੰਨਾ ਮਾਹੌਲ ਗਰਮ ਹੋਇਆ ਪਿਆ ਹੈ, ਰੋਜ਼ ਰੋਜ਼ ਲਪੜੋ ਲਪੜੀ, ਗਾਲੋ ਗਾਲੀ।
ਗੱਲ ਕਰ ਗੱਲ ਕੀ ਹੋਣੀ ਹੈ ਬਈ ਯਾਰ? ਕੱਢਦਾ ਮੈਂ ਮੈਂ ਗੱਲ ਦੱਸੂ, ਮੈਨੂੰ ਗੱਲ ਦੱਸ ਦੋ। ਮੇਰੀ ਗੱਲ ਸੁਣੋ, ਠੀਕ ਹੈ? ਗੱਡੀ ਆਪਾਂ ਚੱਲਣਾ, ਆਪਾਂ ਆਪਾਂ ਸਹੀ ਆ, ਮੇਰੀ ਗੱਲ ਦੱਸੋ, ਠੀਕ ਆ?
ਉਹਦਾ ਬਾਜੇ ਦਾ ਮੁੰਡਾ।
ਆਪਾਂ ਗੱਲ ਠੀਕ ਹੈ, ਗੱਲ ਕਰਦੇ ਆਪਾਂ। ਕੋਈ ਗੱਲ ਜਦੋਂ ਜਦੋਂ ਇਹਨਾਂ ਨੇ ਕਹਿ ਦਿੱਤਾ ਕਿ ਚਲਾਉਂਦੇ ਆ, ਉਹ ਸਾਡਾ ਵੀ ਤਾਂ ਹੱਕ ਨਹੀਂ ਚੱਲਣ ਨੂੰ। ਹਾਂ, ਕੀ ਠੀਕ
ਸਾਰੇ ਪਾਸੇ ਰੋਜ਼ ਦਾ ਕਲੇਸ਼ ਹੈ।
ਬਾ ਕਰਾ ਦੇ ਗੱਲ ਬਣਾ ਕੇ ਕਰਵਾਓ ਯਾਰ, ਐ ਨਹੀਂ ਗੱਲ ਹੈ।
ਕਰਾਓ ਯਾਰ ਇਹਨਾਂ ਦਾ ਤੁਹਾਨੂੰ ਯਾਰ।
ਇਹ ਤਾਂ ਜਮਾ ਗੁੰਡਾ ਗੁੰਡਾ ਮੈਂ ਹੁਣ ਹੁਣ ਹੁਣ
ਸਾਰਾ ਸਾਰੇ ਆਮ ਲੜਨ ਨੂੰ ਤਿਆਰ ਬੈਠੇ ਆ। ਲੜਨ ਨੂੰ ਦੋ ਦੋ ਗੱਡੀਆਂ ਬੁਲਾ ਲੈਂਦੇ ਮਿੰਟ 'ਚ।
ਦੋ ਦੋ ਗੱਡੀਆਂ ਬੁਲਾ ਲੈਂਦੇ ਆ ਜੀ ਇੱਥੇ, ਆਪਦੀਆਂ ਟੀਮਾਂ ਬੁਲਾ ਲੈਂਦੇ ਆ। ਇੱਕ ਗੱਡੀ ਆ ਖੜੀ ਹੈ, ਇੱਕ ਅੱਗੇ ਖੜੀ ਹੈ, ਪੂਰੀਆਂ ਟੀਮਾਂ ਆ ਜਾਂਦੀਆਂ ਇਹਨਾਂ ਦੀਆਂ ਇੱਥੇ। ਰੋਜ਼ ਲੋਕਾਂ ਨੂੰ ਜਲੀਲ ਹੋਣਾ ਪੈਂਦਾ ਇੱਥੇ। ਸ਼ਹਿਰ ਦਾ ਮਾਹੌਲ ਐਡਾ ਗੰਦਾ ਕਰਤਾ ਇੱਥੇ। ਕਿਹੜੀ ਕਿਹੜੀ ਗੱਡੀ ਹੈ?
ਆ ਗੱਡੀ ਚੋਂ ਨਿਕਲ ਕੇ ਬੰਦਾ ਉੱਥੇ ਹੀ ਗਿਆ, ਹੱਥ ਮਿਲਾਇਆ। ਹਜੇ ਕਹਿੰਦਾ ਮੈਂ ਇੱਥੋਂ ਦੀ ਉੱਥੇ ਨਹੀਂ ਗਿਆ ਕਿਤੇ, ਕਹਿੰਦਾ ਨਾਲ ਦੀ ਨਾਲ ਆ ਕੇ ਟੋਚ ਉਹ ਲਾਤਾ, ਲੋਕ ਲਾਤਾ। ਕੀ ਕਰ ਲੇ ਬੰਦਾ ਦੱਸ ਇੰਨੇ ਚ?
ਵੀਰ ਜੀ, ਕੀ ਕੀ ਇਸ਼ੂ ਹੋਇਆ ਹੈ?
ਵੀਰ ਜੀ, ਕੀ ਇਸ਼ੂ ਹੋ ਗਿਆ?
ਇਸ਼ੂ ਬਾਈ ਜੀ ਕੁਛ ਨਹੀਂ ਹੋਇਆ। ਮੈਂ ਗੱਡੀ ਦੇ ਵਿੱਚ ਬੈਠਾ, ਮੈਂ ਵੀ ਐਂ ਕਰਕੇ ਯਾਰ ਗੱਡੀ ਚੱਕ ਕੇ ਲੈ ਜਾਂਦੇ ਆ। ਗੱਲ ਕਰ ਲੈਂਦੇ ਬਾਈ ਯਾਰ, ਤੁਹਾਨੂੰ ਕੀ ਚੱਕਰ ਆ?
ਅੱਛਾ ਜੀ।
ਮੈਂ ਗੱਡੀ ਚੱਕ ਕੇ ਲੈ ਜਾਂਦੇ ਆ, ਮਗਰ ਮੇਰਾ ਰਿਸ਼ਤੇਦਾਰ ਆ ਗਿਆ।
ਫਿਰ ਬਾਹਰ ਮਿੰਟ
ਰਿਸ਼ਤੇ ਉਹਨੇ ਅੱਗੇ ਹਾਰਨ ਮਾਰਤਾ, ਚਲ ਪ੍ਰਾਹੁਣਾ ਆਇਆ ਸੀ। ਮੈਂ ਉੱਤਰ ਕੇ ਉਹਨੂੰ ਹੈਲੋ ਕਰ ਲਈ। ਮੈਂ ਉੱਤਰ ਕੇ ਕੱਲੀ ਹੈਲੋ ਕਰੀ ਆ, ਇੱਥੇ ਕੁੜੀ ਨੇ ਉਹ ਲਾਉਣ ਲੱਗੀ। ਮੈਂ ਉਹਨੂੰ ਆਵਾਜ਼ ਮਾਰਤੀ, ਮੈਂ ਮੇਰੀ ਗੱਡੀ ਆ, ਮੈਂ ਖੜਾ। ਇੰਨੇ ਟਾਈਮ 'ਚ ਨੇ ਅੱਗੇ ਲੌਕ ਕਰਕੇ ਗੱਡੀ ਚੱਕ ਕੇ ਲੈ ਕੇ ਨਹੀਂ ਆ, ਲੌਕ ਲਾਤਾ ਗੱਡੀ ਨੂੰ। ਇੱਕ ਸਕਿੰਟ ਵੀ ਨਹੀਂ ਹੋਇਆ ਸੀ, ਇੱਕ ਸੈਕਿੰਡ ਤੋਂ ਵੱਧ ਟਾਈਮ ਹੋਇਆ ਨਹੀਂ ਸੀ ਗੱਡੀ ਦੇ ਵਿੱਚ ਖੜੇ ਨੂੰ।
ਭਾਈ ਸਾਹਿਬ, ਸਹੀ ਦੱਸੋ, ਅਸੀਂ ਇਹਨੇ ਬਹੁਤ ਔਖੇ ਹਾਂ।
ਮੈਂ ਦੱਸ ਕੇ ਨਹੀਂ, ਇੱਕ ਸੈਕਿੰਡ ਵੀ ਨਹੀਂ ਹੋਇਆ ਗੱਡੀ ਦੇ ਵਿੱਚ ਮੈਨੂੰ ਉਤਰ ਕੇ ਗਈ ਨੂੰ, ਇੱਕ ਸੈਕਿੰਡ ਵੀ। ਫੇਰ ਇਹਨਾਂ ਨੇ ਮੇਰੀ ਗੱਡੀ ਦੇ ਉੱਤੇ ਜਦੋਂ ਲੌਕ ਲਾਇਆ, ਸਕ੍ਰੈਚ ਪਾਇਆ, ਐਡਾ ਵੱਡਾ ਸਕ੍ਰੈਚ ਪਾਇਆ ਇਹਨਾਂ ਨੂੰ। ਮੈਂ ਕਿਹਾ ਮੇਰਾ ਗੱਡੀ ਦਾ ਸਕ੍ਰੈਚ ਲੋਡ ਕਰ ਦੂੰ। ਮੈਂ ਚੱਲ ਗਲਤ ਸੀ, ਮੈਂ ਤਾਂ ਫਾਈਨ ਦਿੱਤਾ। ਹੁਣ ਵੀ ਗੱਡੀ ਦਾ ਲੋਡ ਕਰਾ ਕੇ ਲਿਆਉਂਦੇ ਆ, ਫਾਈਨ ਮੈਂ ਦਿੱਤਾ।
ਕਿੰਨੇ ਰੁਪਏ ਦਿੱਤੇ ਆ ਜੀ ਤੁਸੀਂ?
ਕਿੰਨੇ ਪੰਜ ਸੌ ਰੁਪਏ ਦਿੱਤਾ ਜੀ।
ਪਰਚੀ ਹੈਗੀ ਤੁਹਾਡੇ ਕੋਲ?
ਹਾਂ, ਪਰਚੀ ਹੈਗੀ ਹੈ ਜੀ।
ਪਰਚੀ ਦਿਖਾਓ ਜੀ।
ਆ ਸਕ੍ਰੈਚ ਵਾਲਾ ਕਰੋ ਇਹਨਾਂ ਦਾ ਮਸਲਾ ਹੱਲ।
ਇਹ ਕੇਸ ਹੀ ਕਰ ਸਕਦਾ ਪੈਸੇ ਦਾ ਉਹ ਨਾ ਕੇਸ ਕਰ ਸਕਦਾ, ਸਕ੍ਰੈਚ ਪਾਇਆ ਨਾ ਗੱਡੀ ਦੇ ਕਰ ਦੋ।
ਹਾਂ ਹਾਂ
ਮੈਂ ਗਰੁੱਪ 'ਚ ਵੀਡੀਓ ਪਾਈ ਸੀ ਇਹ ਚੀਜ਼ ਦੀ।
ਹਾਂ ਹਾਂ ਕੋਈ ਦਿੱਕਤ ਨਹੀਂ।
ਹਾਂ, ਪਰਚੀ ਜੁਰਮਾਨਾ ਭਰ ਦੇਣਾ।
ਨਾ ਨਾ, ਠੀਕ ਹੈ, ਜੁਰਮਾਨਾ ਭਰਤਾ, ਸਕ੍ਰੈਚ ਉਹਦਾ ਕਰੋ।
ਹਾਂ ਜੀ।
ਕੋਈ ਨਹੀਂ ਵੀਰੇ।
ਬਸ ਮੈਂ- ਚਲੋ ਮੈਂ ਇੱਕ ਮਿੰਟ ਤੇ ਗੱਲ ਮੰਨ ਗਿਆ ਵੀ ਮੈਂ ਗਲਤ ਸੀ। ਚਲ ਮੈਂ ਇੱਕ ਸੈਕਿੰਡ ਇੱਕ ਸੈਕਿੰਡ ਲਈ ਉਤਰਿਆ, ਮੇਰੀ ਗੱਡੀ ਦਾ ਸਕ੍ਰੈਚ ਲੋਡ ਕਰ ਦੇਣ ਗੱਲ।
ਉਹ ਬੰਦੇ ਨੂੰ ਚਲੋ ਕੋਈ ਮਾੜਾ ਮੋਟਾ ਟਾਈਮ ਤਾਂ ਦੇਣਾ ਚਾਹੀਦਾ ਹੈ।
ਨਹੀਂ, ਸਕ੍ਰੈਚ ਨਹੀਂ ਮਾਰਨਾ ਚਾਹੀਦਾ, ਟਾਈਮ ਵੀ ਦੇਣਾ ਚਾਹੀਦਾ ਦੋ ਚਾਰ ਮਿੰਟ।
ਸਕੂਟਰ ਹਾਂ ਹਾਂ ਬਾਈ,
ਐਡਾ ਕੀ ਬੰਦਾ ਕੋਈ ਮਰਡਰ ਕਰਕੇ ਭੱਜ ਰਿਹਾ ਸੀ, ਕੋਈ ਚਿੱਟਾ ਲੈ ਕੇ ਭੱਜ ਰਿਹਾ ਸੀ?
ਇੱਕ ਸੈਕਿੰਡ ਵੀ ਨਹੀਂ ਹੋਇਆ ਵੀ ਗੱਡੀ ਅਨਲੌਕ ਸੀ। ਹੋਰ ਦੇਖੋ, ਗੱਡੀ ਵੀ ਅਨਲੌਕ ਸੀ, ਕੋਈ ਲੌਕ ਨਹੀਂ ਸੀ।
ਸਾਡੀ ਗੱਡੀ ਆ, ਮਗਰਲੀ ਗੱਡੀ ਵੀ ਮੇਰੀ ਹੈ, ਆਹ ਗੱਡੀ ਵੀ ਸਾਡੀ ਹੈ।
ਹਾਂ, ਉਹ ਉਹ ਗੜਾ ਗੱਡੀ ਆ, ਅਸੀਂ ਦੋਵੇਂ ਇੱਕ ਗੱਡੀ ਦੇ ਵਿੱਚ ਖੜੇ ਸੀ।
ਇਹ ਇੱਥੋਂ ਘੁੰਮ ਕੇ ਪਿੱਛੇ ਗਿਆ, ਇਹਨਾਂ ਨੂੰ ਇਧਰੇ ਪਾਸੇ ਲਾ ਕੇ ਲਾਤੀ, ਇੱਕ ਮਿੰਟ ਤੋਂ ਪਹਿਲਾਂ ਪਹਿਲਾਂ ਵਾਪਸ ਆ ਗਿਆ।
ਮੈਂ ਕੈਮਰੇ ਸੀਸੀਟੀਵੀ ਚੈੱਕ ਕਰ ਲਓ।
ਕੋਈ ਕੋਤਵਾਲੀ ਚੱਲੋ, ਕੋਈ।
ਸੋਨੂ ਜੀ, ਸੋਨੂ।
ਕੋਤਵਾਲੀ ਚਲੋ।